KALANAUR POST NEWS ਨਾਲ ਅੱਜ ਪਹੁੰਚੇ ਹਾਂ ਪ੍ਰਾਚੀਨ ਸ਼ਿਵ ਮੰਦਿਰ ਕਲਾਨੌਰ ਵਿਖੇ। ਜਿਹੜਾ ਦੇਖੋ ਜੀ, ਆਪਣਾ ਸ਼ਿਵ ਭਗਤਾਂ ਦੀ ਕਿੰਨੀ ਭੀੜ ਲੱਗੀ ਹੋਈ ਹੈ। ਸਾਡੇ ਨਾਲ ਸ਼ਿਵ ਭਗਤ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤੇ ਜੈ ਸ਼ੰਕਰ ਜੀ।
ਜੈ ਸ਼ੰਕਰ ਜੀ। ਮੈਂ ਸਾਰੇ ਦੇਸ਼ ਵਾਸੀਆਂ 'ਚ ਸ਼ਿਵ ਭਗਤਾਂ ਨੂੰ ਅੱਜ ਚੌਥੇ ਸੋਮਵਾਰ, ਸਾਵਨ ਮਹੀਨੇ ਦੇ ਚੌਥੇ ਸੋਮਵਾਰ ਦੀ ਲੱਖ ਲੱਖ ਵਧਾਈ ਦਿੰਦਾ। ਔਰ ਸਾਵਨ ਮਹੀਨੇ ਦਾ ਸਾਡੇ ਸਨਾਤਨ ਦੇ ਵਿੱਚ ਇੱਕ ਵਿਸ਼ੇਸ਼ ਮਹੱਤਵ ਹੈ, ਜਿੱਥੇ ਕਿ ਅੱਜ ਤੁਸੀਂ ਇੱਥੇ ਦੀਆਂ ਰੌਣਕਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਰਿਹਾ ਹੋਵੇਗਾ ਕਿ ਇੱਕ ਮੇਲੇ ਦੀ ਤਰ੍ਹਾਂ ਸ਼ਿਵ ਮੰਦਿਰ ਸਜਿਆ ਪਿਆ, ਮੇਲੇ ਦੀ ਤਰ੍ਹਾਂ ਸ਼ਿਵ ਮੰਦਿਰ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਕਿਉਂਕਿ ਇਸ ਮਹੀਨੇ ਦੇ ਵਿੱਚ ਵਰਤ ਵੀ ਕਰਦੇ ਨੇ ਔਰ ਅੱਜ ਚੌਥਾ ਸੋਮਵਾਰ ਹੋਣ ਦੇ ਚੱਲਦੇ ਅੱਜ ਅਖੀਰਲਾ ਸੋਮਵਾਰ ਹੈ, ਜੇਕਰ ਅਸੀਂ ਪੂਰਨਿਮਾ ਤਿਥੀ ਤੋਂ ਲੈ ਕੇ ਇਸ ਮਹੀਨੇ ਨੂੰ ਗਿਣੀਏ। ਔਰ ਲੋਕਾਂ ਦੇ ਵਿੱਚ ਉਤਸ਼ਾਹ ਵੇਖਦਿਆਂ ਹੀ ਬਣਦਾ ਹੈ। ਤੇ ਮੈਂ ਇੱਕ ਵਾਰੀ ਫਿਰ ਤੋਂ ਦੇਸ਼ ਵਾਸੀਆਂ ਨੂੰ ਅਤੇ ਸਮੂਹਿਕ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਸਾਵਨ ਮਹੀਨੇ ਦੀ ਦੇ ਚੌਥੇ ਸੋਮਵਾਰ।
ਜੇ ਦੇਖਿਆ ਜਾਵੇ ਤਾਂ ਇਸ ਮੰਦਿਰ ਦੀ ਹਿਸਟਰੀ ਕੀ ਹੈ, ਜਾਣਕਾਰੀ।
ਇਹ ਮੰਦਿਰ ਜੀ ਪੁਰਾਤਨ ਸਮੇਂ ਦੇ ਵਿੱਚ ਬਣਿਆ, 1000 AD ਤੋਂ ਪੁਰਾਣਾ ਇਤਿਹਾਸ ਹੈ ਇਸ ਮੰਦਿਰ ਦਾ। ਅਗਰ ਇਤਿਹਾਸਕਾਰਾਂ ਦੇ ਨਾਲ ਗੱਲ ਕੀਤੀ ਜਾਵੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਮੰਦਿਰ ਜਿਹੜਾ ਅਕਬਰ ਦੇ ਸਮੇਂ ਦੇ ਵਿੱਚ ਬਣਾਇਆ ਗਿਆ, ਪਰ ਲਾਸਟ ਜਿਹੜੀ ਰੈਨੋਵੇਸ਼ਨ ਆ, ਜਿਸ ਤਰ੍ਹਾਂ ਤੁਸੀਂ ਇੱਥੇ ਇਨੌਗਰੇਸ਼ਨ ਸਟੋਨ ਵੀ ਦੇਖਦੇ ਹੋਵੋਗੇ ਪਿੱਛੇ ਲੱਗਿਆ ਦਾ, ਉਹ ਮਹਾਰਾਜਾ ਖੜਕ ਸਿੰਘ ਜੀ ਦੇ ਹੱਥਾਂ ਦਾ ਇਹਨੂੰ ਰੈਨੋਵੇਟ ਕੀਤਾ ਹੋਇਆ। ਜੋ ਕਹਿਣਾ ਕਿ ਇਤਿਹਾਸਕਾਰਾਂ ਦਾ ਇਹੋ ਹੀ ਹੈ ਕਿ ਇਸ ਨੂੰ ਤਿੰਨ ਵਾਰ ਮਸਜਿਦ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਸੀਗਾ। ਜੋ ਜਿਵੇਂ ਕਿ ਬਾਕੀ ਸਾਡੇ ਇਤਿਹਾਸਿਕ ਮੰਦਿਰਾਂ ਦਾ ਰੌਲਾ ਵਾ, ਉਸੇ ਤਰੀਕੇ ਨਾਲ ਕਿਸੇ ਸਮੇਂ ਤੇ ਇਸ ਮੰਦਿਰ ਦਾ ਵੀ ਰੌਲਾ ਸੀਗਾ। ਬਟ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਤੇ, ਮਹਾਰਾਜਾ ਖੜਕ ਸਿੰਘ ਜੀ ਦੇ ਟਾਈਮ ਤੇ ਸਾਡੇ ਹਿੰਦੂ ਧਰਮ ਗੁਰੂਆਂ ਨੇ ਉਹਨਾਂ ਨੂੰ ਅਪਰੋਚ ਕੀਤਾ। ਉਹਨਾਂ ਨੂੰ ਜਦੋਂ ਅਪਰੋਚ ਕੀਤਾ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਹਿੰਦੂ ਧਰਮ ਗੁਰੂਆਂ ਨੇ ਕਿ ਇਹ ਮੰਦਿਰ ਸੀਗਾ, ਇਸ ਤਰ੍ਹਾਂ ਮਸਜਿਦ ਕਨਵਰਟ ਕਰ ਦਿੱਤਾ ਗਿਆ ਇਹਨੂੰ। ਫਿਰ ਉਹਨਾਂ ਨੇ ਮੁਸਲਿਮ ਧਰਮ ਗੁਰੂਆਂ ਨੂੰ ਬੁਲਾ ਕੇ, ਕਿਉਂਕਿ ਉਹਨਾਂ ਦਾ ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਵੱਖਰਾ ਇੱਕ ਉਹ ਸੀਗਾ, ਰੁਤਬਾ ਸੀਗਾ, ਉਹਨਾਂ ਨੇ ਉਹਨਾਂ ਨੂੰ ਬੁਲਾ ਕੇ ਪੁੱਛਿਆ ਕਿ ਇਸ ਦੇ ਵਿੱਚ ਕੀ ਮਤਲਬ ਕੀ ਹੈ, ਅਸਲੀਅਤ ਕੀ ਹੈ ਇਸਦੀ। ਉਹਨਾਂ ਦਾ ਕਹਿਣਾ ਸੀਗਾ ਕਿ ਇਸ ਦੀ ਖੁਦਾਈ ਕਰਵਾ ਲਓ ਦੁਬਾਰਾ ਤੋਂ, ਜੇਕਰ ਵਿੱਚ ਸ਼ਿਵਲਿੰਗ ਨਿਕਲ ਜਾਂਦੇ ਆ ਤੇ ਇਹ ਮੰਦਿਰ ਹੈ, ਅਦਰਵਾਈਜ਼ ਮਸਜਿਦ ਤੇ ਲੋਕ ਯੂਜ਼ ਕਰਦੇ ਪਏ ਨੇ। ਫਿਰ ਲਾਸਟ ਇਸ ਦੀ ਰੈਨੋਵੇਸ਼ਨ ਜਿਹੜੀ ਇਨੌਗਰੇਸ਼ਨ ਹੋਈ, ਜਿਹੜੀ ਉਹ ਮਹਾਰਾਜਾ ਖੜਕ ਸਿੰਘ ਜੀ ਦੇ ਟਾਈਮ ਤੋਂ ਹੋਈ, ਜਦੋਂ ਇਸ ਨੂੰ ਦੁਬਾਰਾ ਤੋਂ ਵਿੱਚੋਂ ਖੁਦਾਈ ਕੀਤੀ ਗਈ ਤੇ ਇਹਦੇ ਤੋਂ ਸ਼ਿਵਲਿੰਗ ਨਿਕਲੇ। ਇਹ ਸ਼ਿਵਲਿੰਗ ਸਵੈੰਭੂ ਨੇ, ਇਹ ਸਥਾਪਿਤ ਸ਼ਿਵਲਿੰਗ ਨਹੀਂ ਗੇ। ਆਮ ਤੌਰ ਤੇ ਤੁਸੀਂ ਦੇਖੋਗੇ ਕਿ ਸਾਡੇ ਇਰਦ ਗਿਰਦ ਕੋਈ ਪਹਾੜੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਬਟ ਇੱਥੇ ਇੱਕ ਕਿਲ੍ਹਾ ਦੇ ਰੂਪ ਦੇ ਵਿੱਚ, ਇੱਕ ਪਿੰਡੀ ਦੇ ਰੂਪ ਦੇ ਵਿੱਚ ਐਡੀ ਵੱਡੀ ਸ਼ਿਵਲਿੰਗ ਨੇ, ਲਾਈਂਗ ਸਟੇਟ ਸ਼ਿਵਲਿੰਗ ਨੇ, ਔਰ ਦੁਨੀਆ ਦੇ ਵਿੱਚ ਐਸੇ ਸ਼ਿਵਲਿੰਗ ਕਿਤੇ ਵੀ ਨਹੀਂ ਹੈਗੇ। ਔਰ ਇਸ ਮੰਦਿਰ ਦਾ, ਇਸ ਸ਼ਿਵਲਿੰਗ ਦਾ ਇੱਕ ਵਿਸ਼ੇਸ਼ ਮਹੱਤਵ ਹੈ।
ਸੁਣਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਮਤਲਬ ਹੈਗੇ ਨੇ, ਤਿੰਨ ਜਗ੍ਹਾ ਤੇ ਨੇ ਪੂਰੀ ਦੁਨੀਆ ਦੇ ਵਿੱਚ।
ਐਕਚੁਅਲੀ ਇਹ ਮਿਥ ਨੇ। ਜੇਕਰ ਆਪਾਂ ਕੰਪੈਰੀਜ਼ਨ ਦੀ ਗੱਲ ਕਰੀਏ, ਅਗਰ ਮੁਸਲਿਮ ਲੋਕ ਆਉਂਦੇ ਨੇ, ਮੁਸਲਿਮ ਲੋਕ ਮੀਨ ਟੂ ਸੇ, ਜਿਸ ਤਰ੍ਹਾਂ ਗੁੱਜਰ ਲੋਕ ਨੇ ਆਪਣੇ ਇਲਾਕੇ 'ਚ, ਇਹ ਹੱਜ ਕਰਨ ਜਾਂਦੇ ਨੇ, ਇਹ ਕਹਿੰਦੇ ਨੇ ਕਿ ਜਿਹੜੇ ਜਿੱਦਾਂ ਦਾ ਉੱਥੇ ਆਕਾਰ ਹੈ, ਮੱਕੇ ਵਿੱਚ ਉਸ ਤਰ੍ਹਾਂ ਦਾ ਹੀ ਸੇਮ ਇਹ ਹੈ, ਪਰ ਉੱਥੇ ਨਾਨ ਹਿੰਦੂ ਤੇ ਕੋਈ ਜਾ ਨਹੀਂ, ਨਾਨ ਮੁਸਲਿਮ ਤੇ ਕੋਈ ਜਾ ਨਹੀਂ ਸਕਦਾ ਮੱਕੇ 'ਚ।
ਮੱਕੇ ਵਿੱਚ।
ਇਸ ਕਰਕੇ ਸਾਡਾ ਕੰਪੈਰੀਜ਼ਨ ਕਰਨਾ ਪੋਸੀਬਲ ਨਹੀਂ ਹੈ, ਕਿਉਂਕਿ ਉੱਥੇ ਸਿਰਫ ਉਹ ਮੁਸਲਿਮਸ ਨੂੰ ਹੀ ਅਲਾਉ ਕਰਦੇ ਨੇ ਉੱਥੇ ਅੰਦਰ ਦਰਸ਼ਨ ਕਰਨਾ। ਬਟ ਜੇਕਰ ਉਹਨਾਂ ਦੇ ਨਾਲ ਅਸੀਂ ਗੱਲ ਕਰੀਏ, ਜੇਕਰ ਉਹ, ਕਿਉਂਕਿ ਉਹ ਤੇ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ, ਤੇ ਉਹਨਾਂ ਨਾਲ ਅਸੀਂ ਗੱਲ ਕਰੀਏ ਤੇ ਉਹ ਬੋਲਦੇ ਨੇ ਕਿ ਇਹ ਸੇਮ ਉਸੇ ਤਰ੍ਹਾਂ ਦਾ ਹੀ ਆਕਾਰ ਹੈ ਜਿਸ ਤਰ੍ਹਾਂ ਦਾ ਕਿ ਉੱਥੇ ਵੀ।
ਮੰਦਿਰ ਦੇ ਪ੍ਰਬੰਧਾਂ ਲੈ ਕੇ ਕਿਸ ਦੇਖਦੇ ਜਦੋਂ ਸੰਗਤ ਆਈ ਹੈ?
ਪ੍ਰਬੰਧ ਦੇਖੋ ਜੀ, ਟਰਸਟ ਕਰ ਰਹੀ ਆ ਆਪਣੇ ਲੈਵਲ ਤੇ, ਜੋ ਵੀ ਉਹਨਾਂ ਨੂੰ ਬੈਸਟ ਲੱਗ ਰਿਹਾ ਉਹ ਦੇ ਰਹੇ ਨੇ। ਬਾਕੀ ਚਲੋ ਹੋਰ ਵਿਵਸਥਾ ਦੀ ਲੋੜ ਹੈ, ਕਰਨੀ ਚਾਹੀਦੀ ਹੈ। ਬਾਕੀ 100% ਕੋਈ ਵੀ ਨਹੀਂ ਦੇ ਸਕਦਾ, ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ। ਮੈਂ ਨੈਗੇਟਿਵ ਚੀਜ਼ਾਂ ਨੂੰ ਇਗਨੋਰ ਕਰਦਾ ਹੋਇਆ ਭੋਲੇਨਾਥ ਦੀ ਪੋਜ਼ਿਟਿਵਿਟੀ ਲੈ ਕੇ ਹੀ ਇੱਥੋਂ ਨਿਕਲਾਂਗਾ, ਕਿਉਂਕਿ ਮੈਨੂੰ ਲੱਗਦਾ ਨਹੀਂ ਹੈ ਕਿ ਧਰਮ ਸਥਾਨ ਤੇ ਕਦੀ ਨੈਗੇਟਿਵ ਚੀਜ਼ਾਂ ਦਾ ਕੁਝ ਕਰਨਾ ਚਾਹੀਦਾ।